ਪਿਆਰੇ ਦੋਸਤੋ, ਜਿਵੇਂ ਕਿ ਆਪ ਜੀ ਨੇ ਸਾਡੀਆਂ ਪਹਿਲੀਆਂ ਚਾਰ ਕਹਾਣੀਆਂ ਨੂੰ ਬਹੁਤ ਸਾਰਾ ਮਾਣ ਤੇ ਸਤਿਕਾਰ ਦਿੱਤਾ, ਉਸੇ ਪੁਸਤਕ ਲੜੀ ਨੂੰ ਅੱਗੇ ਤੋਰਦੇ ਹੋਏ ਅਸੀਂ ਅੱਜ ਆਪਣੀ ਨਵੀਂ ਕਹਾਣੀ ਬੇਜ਼ੁਬਾਨ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਆਪ ਜੀ ਨੂੰ ਇਹ ਪਸੰਦ ਆਏਗੀ ਤੇ ਜਿਨ੍ਹਾਂ ਪਾਠਕਾਂ ਤੇ ਦਰਸ਼ਕਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਸਾਡੀ ਅਗਲੀ ਕਹਾਣੀ ਦੀ ਜਿਹੜੀ ਵੀਡੀਓ ਆਉਂਦੀ ਹੈ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਚੰਗੀ ਲੱਗੇ ਆਪਣੇ ਰਿਸ਼ਤੇਦਾਰ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਕਹਾਣੀ ਦਾ ਨਾਂ ਹੈ ਜੀ ਬੇਜ਼ੁਬਾਨ। ਰੋਟੀ ਖਾਣ ਤੋਂ ਬਾਅਦ ਸ਼ਾਮ ਨੂੰ ਘਰ ਤੋਂ ਥੋੜ੍ਹੀ ਦੂਰ ਹਾਈਵੇ ਦੇ ਦੂਜੇ ਪਾਸੇ ਮੈਂ ਨਵੇਂ ਖਰੀਦੇ ਪਲਾਟ ਵੱਲ ਘੁੰਮਣ ਗਿਆ। ਹਾਈਵੇ 'ਤੇ ਮੈਨੂੰ ਮੇਰਾ ਦੋਸਤ ਮਿਲਿਆ। ਅਸੀਂ ਹਾਈਵੇ ਤੋਂ ਦੂਰ ਹੋ ਕੇ ਇੱਕ ਦੂਜੇ ਦਾ ਹਾਲ ਪੁੱਛਣ ਲੱਗੇ। ਇੰਨੇ ਚਿਰ ਨੂੰ ਬਹੁਤ ਹੀ ਰਫ਼ਤਾਰ ਨਾਲ ਇੱਕ ਟਰੱਕ ਆਇਆ, ਹਾਈਵੇ ਪਾਰ ਕਰਦੀ ਹੋਈ ਅਵਾਰਾ ਗਾਂ ਨੂੰ ਟੱਕਰ ਮਾਰ ਕੇ ਚਲਾ ਗਿਆ। ਅਸੀਂ ਭੱਜ ਕੇ ਗਾਂ ਕੋਲ ਗਏ। ਉਸ ਦੀ ਹਾਲਤ ਦੇਖ ਕੇ ਉਸ ਦੇ ਬਚਾਓ ਦੀ ਖਾਤਰ ਹਾਈਵੇ ਦੇ ਕੋਲ ਖੜ੍ਹੇ ਹੋਰ ਲੋਕਾਂ ਨੂੰ ਆਵਾਜ਼ਾਂ ਮਾਰੀਆਂ। ਸਾਡੀਆਂ ਆਵਾਜ਼ਾਂ ਮਾਰੀਆਂ ਦਾ ਕਿਸੇ 'ਤੇ ਕੋਈ ਅਸਰ ਨਾ ਹੋਇਆ। ਗਾਂ ਵੱਲ ਕੋਈ ਵੀ ਨਾ ਵਧਿਆ। ਸਾਡੇ ਸਾਹਮਣੇ ਤੜਫ ਤੜਫ ਕੇ ਵਿਚਾਰੀ ਨੇ ਦਮ ਤੋੜ ਦਿੱਤਾ। ਅਸੀਂ ਚਾਹੁੰਦੇ ਹੋਏ ਵੀ ਉਸ ਨੂੰ ਬਚਾ ਨਹੀਂ ਸਕੇ। ਅਜੇ ਅਸੀਂ ਗਾਂ ਕੋਲ ਹੀ ਖੜ੍ਹੇ ਸਾਂ, ਇੱਕ ਕਾਰ ਆਈ, ਉਸੇ ਜਗ੍ਹਾ 'ਤੇ ਪੈਂਚਰ ਹੋ ਗਈ, ਜੋ ਕਿ ਉਸਦੇ ਹਲਕੇ ਦੇ ਉਸੇ ਹਲਕੇ ਦੇ ਐਮ ਐਲ ਏ ਦੀ ਸੀ। ਗੱਡੀ 'ਚੋਂ ਬਾਹਰ ਨਿਕਲਿਆਂ ਬਗੈਰ ਆਵਾਜ਼ ਮਾਰਨ 'ਤੇ ਹੀ ਦਸ ਪੰਦਰਾਂ ਆਦਮੀ ਇਕੱਠੇ ਹੋਏ, ਕਾਰ ਦਾ ਟਾਇਰ ਬਦਲੀ ਕਰ ਦਿੱਤਾ ਅਤੇ ਮੰਤਰੀ ਕਾਰ ਲੈ ਕੇ ਅੱਗੇ ਨਿਕਲ ਗਿਆ। ਉਹ ਸਾਰੇ ਦੇਖਦੇ ਹੀ ਰਹਿ ਗਏ। ਮੰਤਰੀ ਨੇ ਉਹਨਾਂ ਦਾ ਧੰਨਵਾਦ ਵੀ ਨਾ ਕੀਤਾ। ਮੀਤ ਨੇ ਆਪਣੇ ਦੋਸਤ ਕਾਲੇ ਨੂੰ ਕਿਹਾ, ਅੱਜ ਕੱਲ੍ਹ ਕੋਈ ਵੀ ਆਪਣਾ ਫਰਜ਼ ਨਹੀਂ ਸਮਝਦਾ, ਸਾਰੇ ਗੁਲਾਮੀ ਕਰਨਾ ਚੰਗਾ ਸਮਝਦੇ ਨੇ। ਹੁਣ ਮੈਂ ਸੋਚ ਰਿਹਾ ਸੀ ਕਿ ਬੇਜ਼ੁਬਾਨ ਗਾਂ ਦੀ ਤਰ੍ਹਾਂ ਪੰਜਾਬ ਦੀਆਂ ਸੜਕਾਂ 'ਤੇ ਕਿੰਨੇ ਲੋਕ ਹਰ ਰੋਜ਼ ਆਪਣੀਆਂ ਜਾਨਾਂ ਗਵਾ ਰਹੇ ਨੇ, ਪਰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਇਹਨਾਂ ਬਾਰੇ ਕਿਸੇ ਵੀ ਸਰਕਾਰ ਦੇ ਕੰਨੀਂ ਜੂੰ ਨਹੀਂ ਸਰਕਦੀ। ਸੋ ਇਹ ਸੀ ਸਾਡੀ ਪੰਜਵੀਂ ਕਹਾਣੀ ਬੇਜ਼ੁਬਾਨ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।